ਇੱਕ ਟਹਿਣੀ ਉਹ ਹੈ ਜਿਹੜੀ ਫਲ ਨਹੀਂ ਦਿੰਦੀ, ਇੱਕ ਟਹਿਣੀ ਉਹ ਹੈ ਜਿਹੜੀ ਫਲ ਦਿੰਦੀ ਹੈ। ਔਰ ਲਿਖਿਆ ਦੋਨੇ ਹੀ ਟਹਿਣੀਆਂ ਵੇਲ ਦੇ ਨਾਲ ਜੜੀਆਂ ਪਈਆਂ। ਜਿਹੜੀ ਟਹਿਣੀ ਨੂੰ ਫਲ ਲੱਗਾ ਹੈ ਉਹ ਵੀ ਵੇਲ 'ਚ ਹੈ, ਪਰ ਜਿਹੜੀ ਨਹੀਂ ਫਲ ਦੇ ਰਹੀ ਉਹ ਵੀ ਵੇਲ 'ਚ ਹੈ। ਹਜ਼ਾਰ ਲੋਕ ਬੈਠੇ ਹੋਣ ਤੇ ਹਜ਼ਾਰ ਦੇ ਵਿੱਚੋਂ ਹੀ ਲੋਕ ਉਹ ਵੀ ਲੋਕ ਨੇ ਜਿਹੜੇ ਫਲ ਦਿੰਦੇ ਨੇ ਤੇ ਉਹ ਵੀ ਲੋਕ ਨੇ ਜਿਹੜੇ ਫਲ ਨਹੀਂ ਦਿੰਦੇ। ਜੋ ਅਸੀਂ ਸੁਣਿਆ, ਇਨਸਾਨ ਦੇ ਲਈ ਇੱਕ ਬਹੁਤ ਵੱਡਾ ਸਵਾਲ ਖੜਾ ਹੁੰਦਾ ਹੈ ਆਪਣੇ ਜੀਵਨ ਲਈ ਕਿ ਟਹਿਣੀ ਬੇਲ ਵਿੱਚ ਹੈ ਪਰ ਫਲ ਨਹੀਂ ਆ, ਵੇਲ ਵਿੱਚ ਹੈ ਪਰ ਫਲ ਆ। ਜਿਹੜੀ ਟਹਿਣੀ ਫਲ ਨਹੀਂ ਦਿੰਦੀ, ਕੁਹਾੜੀ ਉਹਦੇ ਉੱਤੇ ਵੀ ਰੱਖੀ ਹੈ, ਤੇ ਜਿਹੜੀ ਫਲ ਦਿੰਦੀ ਹੈ ਕੁਹਾੜੀ ਉਹਦੇ ਉੱਤੇ ਵੀ ਰੱਖੀ ਹੈ। ਜਿਹੜੀ ਟਹਿਣੀ ਫਲ ਦਿੰਦੀ ਹੈ ਉਹ ਛਾਂਗ ਦਿੱਤੀ ਜਾਂਦੀ ਹੈ, ਤੇ ਜਿਹੜੀ ਫਲ ਨਹੀਂ ਦਿੱਤੀ ਦਿੰਦੀ ਉਹ ਲਾਹ ਦਿੱਤੀ ਜਾਂਦੀ ਹੈ। ਸਵਾਲ ਹੈ ਸਾਡੇ ਜੀਵਨ ਦੇ ਲਈ ਪਰਮੇਸ਼ਵਰ ਦੇ ਕਲਾਮ ਦੀ ਤਾੜਨਾ ਜਿਹੜੀ ਹੈ ਅੱਜ ਸਾਨੂੰ ਕੀ ਸਿਖਾਉਂਦੀ ਹੈ? ਪਰਮੇਸ਼ਵਰ ਦਾ ਵਚਨ ਸਾਨੂੰ ਇਸ ਕੀ ਸਿਖਾਉਂਦਾ ਹੈ? ਜੇ ਇਨਸਾਨ ਆਪਣੇ ਲਈ ਪਰਸਨਲੀ ਆਪਣੇ ਜੀਵਨ ਦੇ ਬਾਰੇ ਸੋਚਦਾ ਹੈ ਕਿ ਮੈਂ ਬੇਲ ਦੇ ਵਿੱਚ ਤਾਂ ਜ਼ਰੂਰ ਆ, ਮੈਂ ਸੰਗਤੀ 'ਚ ਤਾਂ ਜੁੜਿਆ ਜ਼ਰੂਰ ਆ, ਮੈਂ ਪਰਮੇਸ਼ਵਰ ਦੇ ਵਿੱਚ ਤਾਂ ਜ਼ਰੂਰ ਆ, ਕਹਿੰਦਾ ਮੈਂ ਸੱਚੀ ਅੰਗੂਰ ਦੀ ਇੱਕ ਕੀ ਆ ਵੇਲ ਆ, ਔਰ ਤੁਸੀਂ ਮੇਰੀਆਂ ਕੀ ਹੋ? ਟਹਿਣੀਆਂ ਹੋ। ਔਰ ਜਿਹੜੀ ਟਹਿਣੀ ਫਲ ਨਹੀਂ ਦਿੰਦੀ, ਮੇਰੇ ਵਿੱਚ ਹੈ ਪਰ ਫਲ ਨਹੀਂ ਦਿੰਦੀ, ਮੈਂ ਉਹਨੂੰ ਕੱਟ ਦਿੰਦਾ। ਪਰ ਜਿਹੜੀ ਟਹਿਣੀ ਫਲ ਦਿੰਦੀ ਹੈ, ਲਿਖਿਆ ਉਹਨੂੰ ਮੈਂ ਛਾਂਗ ਦਿੰਦਾ ਤਾਂ ਕਿ ਉਹ ਹੋਰ ਵੀ ਫਲਦਾਰ ਹੋਵੇ।